ਵੀਰੇ, ਇਹਦਾ ਢਾਂਚਾ ਬਹੁਤ ਚੰਗਾ ਗਾਂ ਦਾ। ਮਤਲਬ ਜਰਸੀ ਵਾਲਾ ਕਹਿੰਦਾ, ਪੰਜਾਬ ਵਾਲੀ ਜਰਸੀ ਵੀਰੇ ਇਹ ਆ ਪਹਿਲਾਂ ਵਾਲੀ ਆਪਣੀ ਬਰੀਡ ਜਿਹੜੀ ਪੰਜਾਬ 'ਚ ਹੁੰਦੀ ਘਰੇਲੂ
ਸਹੀ ਗੱਲ ਆ, ਸਹੀ ਗੱਲ। ਲਓ ਵੀ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਦਾ ਪਿੰਡ ਹੈਗਾ ਥਰਾਜ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ।
ਬਾਹਰ ਬੰਦਾ ਘੁੰਮ ਕੇ ਵਾਲਾ ਵੇਖ ਕੇ, ਦੁਨੀਆ ਸਿਆਣੀ ਸਰ ਆਪਾਂ ਨੂੰ।
ਸਹੀ ਗੱਲ।
ਗਾਂ ਵੀਰੇ, ਕਿੱਡੀ ਗਾਂ ਵੀਰੇ, ਘਰੇ ਹੋਵੇ ਘਰੇਲੂ ਬੰਦਾ 1.10 ਮੰਗੇ ਵੀਰੇ।
ਸਹੀ ਗੱਲ ਆ, ਸਹੀ। ਬਾਕੀ ਬਾਈ ਚੈਲੰਜ ਕਰਦਾ ਹੁੰਦਾ, ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਾਓ ਜੀ।
ਆਪਣਾ ਰੇਟ ਜਾਇਜ਼।
ਆਪਣਾ ਰੇਟ ਪਾਸੇ ਨਾਲੋਂ 10,000 ਰੁਪਈਆ ਡਾਊਨ ਹੋਊਗਾ। ਤੇ ਵਾਕਈ ਦੋਸਤੋ, ਤੁਹਾਨੂੰ ਆਹ ਗਾਂ ਤੋਂ ਜੱਜਮੈਂਟ ਹੋਣੀ ਆ, ਇੰਨੇ ਦੀ ਕੋਈ ਦੇਣੀ ਨਹੀਂ ਸੀ ਕਿਸੇ ਨੇ ਜੇ ਕਿਸੇ ਹੋਰ ਵੀਰ ਕੋਲ।
ਵੀਰੇ ਗਾਂ ਕਰਮ ਵਾਲੀ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਧੌਲੇ ਕਿੰਗਰੇ ਤੋਂ, ਬਾਈ ਸੇਵਕ ਦੇ ਘਰੋਂ। ਵਪਾਰ ਦਾ ਕੰਮ ਆ, ਸੋਹਣੇ ਜਾਨਵਰ ਹੁੰਦੇ ਆ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਵੀ ਬਾਈ ਕੋਲੇ ਤਿੰਨ ਚਾਰ ਨਗ ਹੈਗੇ ਆ ਦੋਸਤੋ। ਇੱਕ ਸੂਈ ਸਵਾਈ ਜਰਸੀ ਕ੍ਰਾਸ ਅੰਗ ਦੇ ਵਿੱਚ ਆ ਦੋਸਤੋ, ਵੱਛੀ ਨੂੰ ਜਨਮ ਦਿੱਤਾ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਆ। ਬਾਈ ਸੇਵਕ ਦੇ ਘਰੇ ਆ ਤੇ ਅੱਜ ਦੀ ਵੀਡੀਓ ਦੀ ਜਾਣਕਾਰੀ ਪ੍ਰੋਪਰ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ ਵੀਰੇ?
ਵਧੀਆ ਵਧੀਆ, ਹੋਰ ਤੁਸੀਂ ਦੱਸੋ ਬਾਈ?
ਬੜੇ ਵਧੀਆ, ਕਿਰਪਾ ਬਿਨਾਂ।
ਠੀਕ ਆ। ਕਿੰਨੇ ਨਗ ਆ ਬਾਈ ਸੇਵਕ ਅੱਜ?
ਨਗ ਵੀਰੇ ਆਪਾਂ ਕੋਲ ਹੈਗੇ ਵੀਰੇ ਤਿੰਨ ਵੀਰੇ।
ਠੀਕ ਆ, ਤਿੰਨ ਨਗ ਆ।
ਹਾਂ, ਗਾਈਆਂ ਸੀਗੀਆਂ ਵੀਰੇ ਪੰਜ ਛੇ, ਆਪਣੀ ਵਿਕ ਗਈਆਂ ਵੀਰੇ।
ਠੀਕ ਆ। ਤੇ ਇਹ ਬਈ ਜਰਸੀ ਅੰਗ ਚ ਜਿਹੜੀ ਗਾਂ, ਇਹਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂਈ ਆ ਬਈ?
ਇਹ ਵੀਰੇ ਗੱਪ ਮਾਰਨ ਤੋਂ ਵੀਰੇ ਆਪਾਂ ਦੂਜਾ ਕਹਿ ਦਈਏ ਵੀਰੇ, ਓਰੀਜਨਲ ਤੀਜਾ ਸੂਆ ਸੂਈ ਵੱਡੇ।
ਤੀਜਾ ਸੂਆ ਸੂਈ ਆ। ਠੀਕ ਆ, ਆਪਣੇ ਘਰੇ
ਹਜੇ ਛਿੱਗੀ ਆ ਮੂੰਹ ਕੰਨੀਆਂ ਦਾ ਨਾ, ਮਤਲਬ ਛਿੱਗੀ ਪੂਰੀ ਆ, ਮਤਲਬ ਦੂਜੇ ਕੰਨੀਆਂ ਨਾਲ ਸਿੱਟਣ ਵਾਲਾ ਚੱਕਣ ਲੱਗ ਗਈ ਵੀਰੇ।
ਠੀਕ ਆ, ਚੱਕਣ ਲੱਗ ਗਈ ਜਾਣੀ ਕਿ।
ਚੱਕਣ ਲੱਗ ਗਈ ਵੀਰੇ।
ਠੀਕ ਆ। ਕੀ ਬੱਚਾ ਦੇਤਾ ਬਾਈ ਸੇਵਕ?
ਵੱਛੀ ਦਿੱਤੀ ਹੈ ਵੀਰੇ।
ਵੱਛੀ ਬਹੁਤ ਸੋਹਣੀ ਦਿੱਤੀ ਹੈ।
ਬਹੁਤ ਸੋਹਣੀ ਦਿੱਤੀ ਹੈ।
ਠੀਕ।
ਇਹ ਇੱਕ ਗੱਲ ਹੈ ਬਾਈ, ਗਾਂ ਦੇ ਨਾ ਜਿਹੋ ਜਿਹਾ ਮਰਜ਼ੀ ਸੀਮਨ ਬੰਦਾ ਲਵਾ ਲੇ, ਉਹੋ ਜਿਹਾ ਬੱਚਾ ਦੇਊਗਾ ਬਾਈ।
ਠੀਕ ਆ।
ਬਹੁਤ ਵੱਡੇ ਢਾਂਚੇ ਢੂੰਚੇ ਦੀ ਹੈ ਬਾਈ ਗਾਂ ਕਰਮ ਵਾਲੀ। ਇੱਕ ਗੱਲ ਹੈ ਵੀਰੇ, ਆਪਣਾ 2-2.5 ਕਿਲੋ ਵੀਰੇ ਦੁੱਧ ਕੱਢ ਛੱਡਿਆ, ਮਤਲਬ ਵੱਛੀ ਚੰਘਾਤੀ ਸੀ ਆਪਾਂ ਦੀ।
ਠੀਕ।
ਸੂਈ ਨੂੰ 3 ਘੰਟੇ ਹੋ ਗਏ।
ਠੀਕ ਆ।
ਹਾਂ ਵੀਰੇ ਤੇ
3 ਘੰਟੇ ਹੋ ਗਏ ਤੇ ਜੇਰ ਪੈਣੀ ਬਾਕੀ ਆ, ਹਨਾ?
ਜੇਰ ਪੈਣੀ ਬਾਕੀ, ਬਹਿ ਗਈ ਵੀਰੇ, ਜੇਰ ਨਾਲ ਹੀ ਸਿੱਟ ਦੂ ਵੀਰੇ।
ਠੀਕ।
ਲੜ ਮੋਟੇ ਵਿੱਚ ਚੱਲਣ ਵਾਲੀ ਜੇਰ।
ਥੋੜਾ ਜਿਹਾ ਬੱਚੇ ਦਾ ਵੱਧ ਕਰੀ ਜਾਂਦੀ ਆ।
ਬੱਚੇ ਦਾ 27 ਸੂਈ ਆ, ਉਹ ਗੱਲ ਨਹੀਂ ਵੀਰੇ।
ਹਾਂ, ਬਹਿੰਦੀ ਥੋੜਾ ਜਿਹਾ ਘੱਟ ਕਰਕੇ ਆ।
ਨਹੀਂ ਨਹੀਂ, ਮਾਰਦੀ ਮੂਰਦੀ ਨਹੀਂ ਵੱਡੇ ਬਾਈ, ਕਿਵੇਂ ਉਹ ਨਹੀਂ, ਉਹ ਜਿਹੀ ਗੱਲ ਨਹੀਂ ਕਰਮ ਵਾਲੀ। ਮੈਂ ਹੁਣੇ ਚੋ ਕੇ 2-2.5 ਕਿਲੋ ਕੱਢ ਕੇ।
ਠੀਕ ਆ। ਤੇ ਬਾਈ ਸੇਵਕ, ਇਹ ਸੂਆ ਤੀਜਾ ਸੂਈ ਆ, ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਵੀਰੇ ਬੰਦਾ ਕਹਿਣ ਤੋਂ ਆਪਾਂ 30 ਕਿਲੋ ਕਹਿ ਦਈਏ ਵੀਰੇ।
ਹਾਂ।
ਪਰ ਆਹ ਜਿਵੇਂ ਮੌਸਮ ਗਰਮੀ ਦਾ ਵੀਰੇ, 20 ਕਿਲੋ ਦੇ ਦੂਗੀ ਬੜੇ ਆਰਾਮ ਨਾਲ।
ਠੀਕ ਆ, 20 ਕਿਲੋ ਆਰਾਮ ਨਾਲ ਦੇ ਠੀਕ ਆ।
ਬੜੇ ਆਰਾਮ ਨਾਲ ਵੀਰੇ। ਹਾਂਜੀ ਬਾਈ।
ਤੇ ਭਾਵੇਂ ਦੀ ਇਹਦੇ ਬਾਈ ਸਹੀ ਗੱਲ ਆ ਤੁਹਾਡੀ, ਜਰਸੀ ਦਾ ਸੀਮਨ ਲੱਗ ਜੇ ਤਾਂ ਜਰਸੀ ਦਾ
ਬੱਚਾ ਲਵਾ ਲਾ, ਭਾਵੇਂ ਐਰ ਸ਼ਹਿਰ ਦਾ ਜਿਹੋ ਜਿਹਾ ਲਵਾ ਲਾ ਬੱਚਾ ਵੀਰੇ, ਉਹੋ ਜਿਹਾ ਪਾਊਗੀ।
ਠੀਕ ਆ।
ਫੁੱਲ ਵੱਡੇ ਢਾਂਚੇ ਦੀ ਵੀਰੇ, ਛੋਟੀ ਨਹੀਂ ਗੀ ਇਹ।
ਠੀਕ ਹੈ, ਸਹੀ
ਇੱਕ ਗੱਲ ਵੀਰੇ, ਚਾਰੇ ਥਣਾਂ ਕੋਈ ਐਕਸਟਰਾ ਤੇ ਕੋਈ ਬਚੀ ਨਹੀਂ, ਕੁਛ ਨਹੀਂ ਵੀਰੇ।
ਠੀਕ।
ਐਡੀ ਚੰਗੀ ਚਵਾਈ ਲੱਗੀ, ਬਹੁਤ ਚੰਗਾ ਚੋਣ ਲੱਗਾ ਕਰਮਾਂ।
ਠੀਕ।
ਹਾਂਜੀ ਵੀਰੇ।
ਲਓ ਵੀ, HF ਬੱਚੇ ਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਤੇ ਐਰ ਸ਼ਹਿਰ ਦਾ ਜਿਹਨੇ ਸੀਮਨ ਲਵਾਉਣਾ, ਐਰ ਸ਼ਹਿਰ ਦਾ ਵੀ ਬੱਚਾ ਪਿਓਰ ਹੀ ਦੇਣਾ ਇਹਨੇ।
ਜਰਸੀ ਦਾ ਲਵਾ
ਜਰਸੀ ਦਾ ਲਵਾ ਲਿਆ ਤਾਂ ਜਰਸੀ ਦਾ ਸੀਮਨ ਲਵਾ ਲਿਆ ਬਾਈ।
ਉਹ ਵੀ ਜਰਸੀ।
ਮਤਲਬ ਇਹ ਪਹਿਲਾਂ ਹੁੰਦੀਆਂ ਆਪਣੇ ਜੀ ਗਾਈਆਂ ਵੱਡੀਆਂ ਵੱਡੀਆਂ ਪੰਜਾਬ ਵਾਲੀ, ਉਹ ਜਰਸੀ ਆ ਬਈ ਨਿੱਕੀ ਨੀ।
ਸਹੀ ਗੱਲ ਆ, ਸਹੀ ਗੱਲ। ਲਓ ਬਈ, ਫੁੱਲ ਵੱਡੇ ਢਾਂਚੇ 'ਚ ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ ਦੋਸਤੋ।
ਪੂਰੇ ਵੱਡੇ ਫੁੱਲ ਢਾਂਚੇ ਦੀ ਆ ਬਈ। ਅੱਖਾਂ ਵੀ ਲਾਲ, ਨੱਕ ਵੀ ਲਾਲ, ਸਾਰੀਆਂ ਇੱਕੋ ਜਿਹੀਆਂ ਵੀਰੇ।
ਸਹੀ ਗੱਲ ਆ। ਬਾਕੀ ਖੁੱਲੇ ਢਾਂਚੇ ਦੇ ਵਿੱਚ ਆ। ਕੋਈ ਦੋਸਤੋ ਜੇ ਗੱਲ ਕਰੀਏ ਲਿੱਸੀ ਲਾਮੀ ਨਹੀਂ।
ਬਹੁਤ ਵਧੀਆ ਆਰਡਰ ਆਰਡਰ ਕਰਮ ਵਾਲੇ ਦਾ। ਲਿੱਸੀ ਲੁੱਸੀ ਨਹੀਂ ਵੱਡੇ ਬਾਈ।
ਬਾਕੀ ਥਣਾ ਦਾ ਸਾਈਜ਼ ਵੀ ਬਹੁਤ ਸੋਹਣਾ।
ਤੇ ਬਹੁਤ ਵਧੀਆ ਥਣਾ ਵੀਰੇ।
ਬਾਕੀ ਹਵਾਨੇ ਤੇ ਨਾੜਾਂ ਵੇਖੋ ਨਾ, ਕਿਆ ਬਾਤਾਂ।
ਬਾਈ, ਵੇਲਸ ਬਹੁਤ ਮੋਟੀ ਹੈ ਗਾਂ ਦੀ ਕਰਮ ਵਾਲੀ, ਦੁੱਧ ਵਾਲੀਆਂ ਵੇਲਸ ਹੀ ਆ ਸਾਰੀਆਂ ਕਰਮ ਵਾਲੀ।
ਸਹੀ ਗੱਲ ਆ। ਬਾਈਆਂ ਦਾ ਬਾਹਲਾ ਨਹੀਂ ਮਾਣ ਕਰਦੇ, 20 ਲੀਟਰ ਖੁੱਲਾ ਦੁੱਧ ਪਿਆਊਗੀ, ਕਿਉਂ ਢਾਂਚਾ ਵੱਡਾ, ਦੁੱਧ ਇਹਨੇ ਪਾ ਹੀ ਦੇਣਾ। ਬਾਕੀ ਸੇਵਾ ਤੇ ਨਿਰਭਰ ਹੁੰਦਾ।
ਆਹ ਨਿਰਭਰ ਸੇਵਾ ਦੇ ਬਾਈ, ਐਵੇਂ ਇੱਥੇ ਆਪਾਂ 30 ਕਿਲੋ ਦੀ ਗਾਰੰਟੀ ਹੈ।
ਤੇ ਵੱਛ ਸਹੀ ਗੱਲ ਆ,
ਇਹ ਕਰਮ ਵਾਲੀ ਦੇ ਬਾਈ ਚੋਲਾ ਦਾ 30 ਵੀ ਚੋਲੋ ਵੱਡੇ ਬਾਈ। ਦੁਨੀਆ ਤੇ ਆਪਣੇ ਤੋਂ ਬਾਹਲੀ ਸਿਆਣੀ ਤੋਂ ਸਿਆਣੀ ਬੈਠੀ ਹੈ, ਪਰ ਵੱਛੀ ਬਹੁਤ ਚੰਗੀ ਹੈ ਵੱਡੇ ਵੀਰੇ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਆ। ਲਓ ਵੀ, ਵੱਛੀ ਵੀ ਤੁਹਾਨੂੰ ਵਿਖਾ ਦਿੰਦੇ ਆ ਦੋਵੇਂ ਪਾਸਿਆਂ ਤੋਂ। ਪਹਿਲਾਂ ਨਾੜਾਂ ਵਿਖਾਉਣੇ ਹਵਾਨੇ ਤੇ, ਦੇਖੋ ਹੱਥੀ ਚਵਾਈ ਵਾਲਾ ਥਣ ਆ।
ਵੱਛੀ ਐ ਪੂਰੇ ਵਧੀਆ ਸੀਮਨ ਦੀ ਹੈ
ਤੇ ਵੱਛੀ ਵੇਖੋ ਨਾ, ਵੱਛੀ ਬਹੁਤ ਸੋਹਣੀ ਹੈ ਦੋਸਤੋ, ਖੁੱਲੇ ਹੱਡਾਂ ਪੈਰਾਂ 'ਚ ਤਿਆਰ ਹੋਊਗੀ ਜਿਹੜਾ ਵੀਰ ਸੇਵਾ ਸੰਭਾਲ ਆ ਜਾਂਦਾ। ਬਾਕੀ ਗਾਂ ਦਾ ਫੇਸ ਵੇਖੋਗੇ ਨਾ, ਫੇਸ ਤੁਹਾਨੂੰ ਜੱਜਮੈਂਟ ਹੋਊ। ਜਰਸੀ ਬੱਚਾ ਵੀ ਦੇ ਦੇਣਾ, HF ਤਾਂ ਇਹਨੇ ਦੇ ਹੀ ਦਿੱਤਾ, ਤੇ ਭਾਵੇਂ ਦੀ ਐਰ ਸ਼ਹਿਰ ਦਾ ਸੀਮਨ ਲਵਾ ਲਿਓ।
ਇਹ ਗੱਲਾਂ ਊਂ ਜੇ ਮਰਜ਼ੀ ਬੈਠਾ ਰਹੇ ਬੰਦਾ ਬਾਈ, ਪੈਰ ਵੀ ਨਹੀਂ ਪੜਦੀ ਕਰਮ।
ਠੀਕ, ਲਓ ਬਈ,
ਚਵਾਈ ਵੇਖੀ ਬਾਈ,
ਲਓ ਬਈ, ਬੋਲਾ ਵੇਖ ਸਕਦੇ ਆ ਧਾਰ।
ਹਲੇ ਬਾਈ ਜਮਾਂ ਐ ਬੋਲਾ ਹੀ ਹੈ।
ਲਓ ਬਈ,
ਚਵਾਈ ਵੀਰੇ ਏਡੀ ਪੋਲੀ ਹੈ ਕਰਮ ਵਾਲੀ ਦੀ ਵੀਰੇ,
ਲਓ ਬਈ, ਕੋਈ ਭੂਰ ਛਿੱਟਾ ਨਹੀਂ ਹੈ, ਗੰਨੇ ਵਰਗੀ ਧਾਰ ਆ ਦੋਸਤੋ, ਵੇਖ ਸਕਦੇ ਆ। ਠੀਕ ਆ ਬਈ,
ਬੜਾ ਚੰਗਾ ਚੋਣ ਚੋਣ ਲੱਗਿਆ ਕਰਮ ਵਾਲੀ ਨੂੰ। ਐਂ ਜੀ ਕਹਿੰਦਾ ਚੋਈ ਚੱਲੇ।
ਸਹੀ ਗੱਲ ਆ।
ਮੈਂ ਚੋਇਆ 2-2.5 ਕਿਲੋ ਕੱਢਤਾ ਸੀਗਾ।
ਠੀਕ ਆ ਬਈ ਸੇਵਕ, ਸਹੀ ਗੱਲ ਆ, ਸਹੀ ਗੱਲ ਆ।
ਆ ਜਦੋਂ ਬਹਿ ਗਈ ਜੇਰ ਤਾਂ ਨਾਲ ਨਹੀਂ ਸਿੱਟਦੇ ਨੇ ਵੀਰੇ। ਹਾਂਜੀ ਵੀਰੇ।
ਬਈ ਸੇਵਕੇ ਦਾ ਲੈਣ ਦੇਣ ਜੇ ਵਾਲਾ ਰੇਟ ਦੱਸੀ, ਬੜਾ ਉਲਝਾ ਵਾਲਾ ਕੰਮ ਨਾ ਕਰ।
ਵੀਰੇ ਗਾਂ ਵੇਖ ਕੇ ਜਿੱਡਾ ਗਾਂ ਦਾ ਮਸੂਸੀ ਦੇ ਕੋਲ ਇੱਕ 5-10 ਮਿੰਟ ਥੋੜਾ, ਆਪਾਂ ਵੀਰੇ 85,000 ਦੀ ਗਾਂ ਦੇ ਦਾਂਗੇ ਵੀਰੇ, ਜਾਇਜ਼ ਜੀ ਵੀਰੇ।
ਠੀਕ ਆ, 85,000 ਦੀ ਦੇ ਦਿਆਂਗੇ।
ਹਾਂਜੀ ਵੀਰੇ, ਆਪਾਂ ਜਾਇਜ਼ ਹੀ ਮੰਗਦੇ, ਬਾਹਲਾ ਨਜਾਇਜ਼ ਨਹੀਂ ਮੰਗਦੇ ਗੇ।
ਲਓ ਵੀ ਰੇਟ ਬਾਈ ਨੇ 85,000 ਰੁਪਏ ਰੱਖਿਆ।
ਪਰ ਗਾਂ ਵੀਰੇ ਬਹੁਤ ਚੰਗੀ ਹੈ ਵੀਰੇ,
ਰੀੜ੍ਹ ਦੀ ਹੱਡੀ ਦੀ ਗੱਲ ਕਰੀਏ ਨਾ ਦੋਸਤੋ, ਮਗਰਲੇ ਪਾਸੇ ਤੋਂ ਲੈ ਕੇ ਅੱਗੇ ਤਾਈਂ ਵੇਖੋਗੇ ਸਿੱਧੀ ਜਮਾ ਸਿੱਧੀ ਪਈ ਆ।
ਐ ਸਿੱਧਣ ਸਿੱਧੀ ਜਮਾਂ ਸਟੇਟ ਹੀ ਹੈ ਬਾਈ। ਕਰਮ ਵਾਲੇ ਦੇ ਬੱਚੇ ਬੁੱਚੇ ਬਾਹਲੇ ਚੰਗੇ ਦੇਣੇ ਗਾਣੇ ਚੰਗੇ ਵਧੀਆ ਸੀਮਨ ਲੱਗਿਆ ਵੱਡੇ ਵੀਰੇ, ਜਰਸੀ ਦਾ ਵਧੀਆ ਪੰਜਾਬ ਵਾਲੀ ਫੁੱਲ ਵੱਡੀ ਹੈ।
ਠੀਕ ਆ, ਰੇਟ 85,000 ਕਰ ਦਿਆਂ।
ਹਾਂਜੀ 85 ਵੱਡੀ ਹੈ ਵੀਰੇ, ਛੋਟੀ ਨਹੀਂ ਗਾਂ ਵੀਰੇ ਉਹ ਜੀ।
ਠੀਕ, ਸਹੀ ਗੱਲ ਆ। ਫੁੱਲ ਵੱਡੇ ਢਾਂਚੇ ਦੇ ਵਿੱਚ ਆ, ਹਵਾਨਾ ਸਾਫ ਸੁਥਰਾ, ਵੱਛੀ।
ਹਾਂ ਆ ਜੇਰ ਤੇਰੇ ਇੱਥੇ ਤੁਰੇ ਫਿਰਦੇ ਫਿਰਦੇ ਪੈ ਜਾਣੀ ਆਪਣੇ ਤੇ, ਮਤਲਬ ਵੀਡੀਓ ਬਣਾਉਂਦੇ ਕਰਦੇ।
ਠੀਕ ਆ, ਵੱਛੀ ਨੂੰ ਜਨਮ ਦਿੱਤਾ, ਰੇਟ 85,000, ਮੌਕੇ ਤੇ ਮਾਨਤਾਨ ਥੋੜਾ ਬਹੁਤਾ।
ਆ ਹੋ ਜਾਊਗਾ ਵੱਡੇ ਬਾਈ, ਹੋ ਜਾਊਗਾ ਵੀਰੇ।
ਠੀਕ ਆ। ਤੇ ਬਈ ਤੋਕੜ ਗੱਭਣ ਦਾ ਤੋਹਫਾ ਜੇ ਗੱਲ ਕਰੀਏ, ਕੀ ਡਿਟੇਲ ਆ ਇਹਦੀ?
ਇਹ ਵੀਰੇ 6 ਮਹੀਨੇ ਦੀ ਮਤਲਬ ਹੋ ਗਏ ਪੂਰੇ, ਸੱਤਵਾਂ ਲੱਗ ਗਿਆ ਵੀਰੇ ਨੂੰ।
6 ਮਹੀਨੇ, ਸੱਤਵਾਂ ਲੱਗਿਆ ਵਿਆ।
ਆਪਾਂ ਛੀਆਂ ਦੀ ਘਰੇ ਆ ਕੇ ਆਪਾਂ ਡਾਕਟਰ ਤੋਂ ਖੁਦ ਚੈੱਕ ਕਰਾਈ ਆ, ਮਤਲਬ ਤੇ ਟੀਕਾ ਠੰਡਾ ਆਪਾਂ ਲਵਾਤਾ ਵੀਰੇ।
ਠੀਕ ਆ। ਤੇ ਬਈ ਦੁੱਧ ਹੁਣ ਇਸ ਵਕਤ ਕਿੰਨਾ?
ਦੁੱਧ ਵੀਰੇ ਗੱਪ ਮਾਰਨ ਨੂੰ ਵੀਰੇ 8 ਕਿਲੋ ਵੀਰੇ, 6 ਕਿਲੋ ਦੁੱਧ ਆ ਵੀਰੇ। ਤੇ ਇਹ ਗੱਲ ਆ ਵੀਰੇ ਠੰਡੀ ਇਹ ਵੀ ਇੰਨੀ ਕਰਮ ਵਾਲੀ ਵੀਰੇ, ਐਂ ਬਜਾ ਕਰਮ ਵਾਲੀ ਤੇਰੀ।
6 ਕਿਲੋ ਆ। ਠੀਕ, ਲਓ ਬਈ ਠੰਡੀ ਸੀਲ ਦੀ ਗੱਲ ਕਰੀਏ ਨਾ, ਵੇਖ ਲਓ ਬਈ ਦੁਪਹਿਰ ਦਾ ਵੇਲਾ, ਉਸ ਢੰਗ ਨਾਲ ਜੱਜਮੈਂਟ ਕਰਿਓ, ਇਹ 2:30 ਵਜੇ ਆ ਤੇ ਕੋਈ ਬੱਚੇ ਦਾ ਨਹੀਂ ਕੋਈ।
ਤੇ ਇਹਦੀ ਵੀ ਚਵਾਈ ਐ ਬੜੀ ਪੋਲੀ ਹੈ ਵੀਰੇ। ਹਾਂ ਬਾਕੀ ਵੀਰੇ ਹੁਣ ਤਾਂ ਵੀਰੇ 7 ਮਹੀਨੇ ਲੱਗਣ ਵਾਲਾ ਵੀਰੇ, ਭਾਵੇਂ ਹੁਣ ਤਾਂ ਹੌਲੀ ਡਰਾਈ ਕਰੂ, ਹੌਲੀ ਪਤਾ ਕਰ ਲੈ, ਪਰ ਐਡੀ ਨਰਮ ਨੁਰਮਾ ਕਰਮ ਵਾਲੀ ਵੀਰੇ।
ਹਾਂ ਹਾਂ, ਜੇ ਕਿਸੇ ਵੀਰ ਨੇ ਮਹੀਨਾ ਡੇਢ ਮਹੀਨਾ ਡੰਗਾ ਲਾਉਣਾ, ਦੁੱਧ ਹੈ ਨਹੀਂਗਾ, ਹਾਂ ਚੋਈ ਜਾਵੇ।
ਹਾਂ ਉਹ ਵੀ ਚੋ ਲੈਂਦਾ ਵਧੀਆ ਵੀਰੇ।
ਪਰ ਵੀਰੇ ਸੀਲ ਸਾਊ ਬੜੀ ਕਰਮ ਵਾਲੀ।
ਸੀਲ ਸਾਊ ਵਾਕਈ।
ਇੱਕ ਕਲਰ ਕੁਲਰ ਬੜਾ ਵਧੀਆ ਐ, ਵਾਈਟ ਹੀ ਵਾਈਟ।
ਸਹੀ ਗੱਲ ਆ। ਬਾਕੀ ਜਿਹੜਾ ਸਾਂਭਣ ਵਾਸਤੇ ਰੱਖਦਾ ਨਾ ਤੋਕੜ ਗੱਭਣ ਤੇ ਵੱਛੀ ਦੀ ਗੱਲ ਕਰੀਏ ਸੋਹਣੀ ਆ। ਬਈ ਕਿੰਨਵੇਂ ਸੂਏ ਲਈ ਅੱਗੇ ਇਹ ਗੱਭਣ?
ਦੂਜੇ ਸੂਏ ਲਈ।
ਦੂਜੇ ਸੂਏ ਲਈ ਗੱਭਣ ਆ, ਪਹਿਲਾ ਹੀ ਸੂਈ ਹੈ ਹਜੇ।
ਹਾਂ, ਪਹਿਲਾ।
ਤੇ ਸੀਲ ਸਾਊ ਲਓ ਬਈ ਕਰਮਾਂ ਵਾਲੀ ਬਹੁਤ ਆ ਤੇ ਸੋਹਣਾ ਹਵਾਨਾ ਤਿਆਰ ਕਰੂਗੀ। ਹੁਣ ਤਾਂ ਤੋਕੜ ਆ ਜੇ ਗੱਲ ਕਰੀਏ।
ਬੜਾ ਸੋਹਣਾ ਹਵਾਨਾ ਤਿਆਰ ਕਰਦੀ ਵੀਰੇ। ਆਪਣੀ ਵੇਖੀ ਭਾਲੀ ਆ ਯਾਰ ਦੋਸਤ ਲਈ ਹੈ ਵੀਰੇ।
ਕੋਈ ਲਿੱਸੀ ਲਾਵੀਂ ਨਹੀਂ ਜੇ ਗੱਲ ਕਰੀਏ ਵੀ ਅਗਲਾ ਕਹਿੰਦਾ ਲਿੱਸੀ ਠੀਕ ਆ।
ਬੰਦਾ ਨਾ ਮੁਲਾਜ਼ਮ ਲੱਗਿਆ ਜੀ ਤੋਂ ਲਈ ਆਪਾਂ। ਉਹ ਸੱਜਾ ਰੱਖ ਲੈ ਜਾਂਦਾ ਮਤਲਬ ਤੇ ਤੋਕੜ ਫਿਰ ਜਰਾ ਆਪਾਂ ਨੂੰ ਲੈ ਲਈ
ਠੀਕ। ਲਓ ਵੀ ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ ਨਾ, ਜਦੋਂ ਕਰਮਾਂ ਵਾਲੀ ਪੂਰੇ ਤਿਆਰੀ ਦੇ ਵਿੱਚ ਹੋਈ ਤੇ ਬਹੁਤ ਸੋਹਣਾ ਹਵਾਨਾ ਤਿਆਰ ਕਰਨਾ। ਹੁਣ ਤਾਂ ਜੇ ਗੱਲ ਕਰੀਏ ਤੋਕੜ ਆ, ਕੱਦ ਕਾਠ ਪੂਰਾ ਵੱਡਾ, ਵੇਲ ਵੂਲ ਚੰਗੀ ਆ, ਬਾਕੀ ਫੇਸ ਵੀ ਬਹੁਤ ਪਿਆਰਾ।
ਲੰਮੀ ਲੰਮੀ ਬਈ, ਵੱਡੀ ਬੁੱਢੀ ਪੂਰੀ, ਛੋਟੀ ਨਹੀਂ ਕਰਮ ਵਾਲੀ।
ਸਹੀ ਗੱਲ ਆ। ਲਓ।
ਵਧਣ ਵਾਲੀ ਹੈ ਵੀਰੇ ਕਰਮ ਵਾਲੀ ਜਿਸ ਮਤਲਬ।
ਸਹੀ ਗੱਲ ਆ। ਕਰਮਾਂ ਵਾਲੀ ਦੂਜਾ ਸੂਆ ਹੁਣ ਸੂਗੀ, 6 ਮਹੀਨਿਆਂ ਦੀ ਬਾਈਆਂ ਦਾ ਚੈੱਕ ਕਰਵਾਤੀ, ਸੱਤਵਾਂ ਲੱਗਿਆ ਹੋਇਆ। ਬਾਕੀ ਦੋਸਤੋ ਜਿਹੜੇ ਵੀਰ ਨੇ ਆਪਦੀ ਚਵਾਈ ਕਰਨੀ ਹੈ ਤਾਂ ਤੁਸੀਂ ਇੱਥੇ ਆ ਕੇ ਆਪਦੀ
ਦੋ ਟਾਈਮ ਵੀਰੇ ਚੋ ਕੇ ਤਸੱਲੀ ਕਰਕੇ ਲਿਜਾਏ ਵੀਰੇ।
ਬਾਕੀ ਆਪਦੀ ਜੇ ਕਿਸੇ ਵੀਰ ਨੇ ਚੈੱਕ ਕਰਾਉਣੀ ਆ ਤਾਂ ਡਾਕਟਰ ਆਪਦਾ।
ਹਾਂ, ਡਾਕਟਰ ਨੇ ਚੈੱਕ ਕਰਾ ਕੇ ਆ ਵੀ ਆਪਾਂ ਮਾੜੇ ਹੱਥ ਲਾ ਕੇ ਪਸਮਾ ਕਰਿਆ ਲੈ ਕਰਮ ਵਾਲੇ ਵੇਲੇ।
ਲਓ।
ਆਪਾਂ ਮਾੜੇ ਨਾਲ ਉਤਰੀ ਆਉਂਦੀ ਕਰਮ ਵਾਲੀ ਵੇਲੇ।
ਸਹੀ ਗੱਲ ਆ। ਦੇਖ ਸਕਦੇ ਆ ਵਾਕਈ ਪਸਮਾ ਕਰਿਆ।
ਆਪਾਂ ਮਾੜੇ ਹੱਥ ਹੀ ਲਾਏ, ਊਂ ਧਾਰਾਂ ਹੀ ਮਰ ਗਏ।
ਦੁਪਹਿਰ ਦਾ ਵੇਲਾ।
ਇਹ ਕਿੱਡਾ ਸੋਹਣਾ ਪਸਮਾ ਸੋ ਕਰ, ਬੜਾ ਵਧੀਆ ਥਣ ਥੁਣਾ ਬਾਈ।
ਲਓ।
ਆਪਣੇ ਕੋਲੇ ਵੱਡੇ ਵੀਰੇ ਚਵਾਈ ਦੀ ਨਹੀਂ ਗਾਂ ਮਾੜੀ ਹੋਊਗੀ ਵੱਡੇ ਬਾਈ।
ਭੂਰ ਛਿੱਟਾ ਨਹੀਂ ਬਾਕੀ।
ਕੁਛ ਵੀ ਨਹੀਂ ਵੀਰੇ ਕਰਮ ਵਾਲੇ।
ਤੇ ਬਾਕੀ ਬਾਈ ਸੇਵਕੇ ਦਾ ਰੇਟ ਕੀ ਕਰਦੇ ਆ?
65,000 ਦੇ ਦਾਂਗੇ ਵੱਡੇ ਬਾਈ।
65,000 ਦੀ।
65,000 ਦੀ ਵੀਰੇ।
ਠੀਕ ਆ।
ਗਾਂ ਬਹੁਤ ਚੰਗੀ ਵੀਰੇ ਕਰਮ ਵਾਲੀ, 3 ਮਹੀਨੇ ਪਏ ਆ, ਬਹੁਤ ਵਧੀਆ ਮੌਸਮ ਚ ਆਉਣਾ ਨੇ ਵਧੀਆ ਉਦੋਂ।
ਸਹੀ ਗੱਲ ਆ, ਰੁੱਤ ਤੇ ਆਊਗੀ।
ਹਾਂ, ਬੜੇ ਵਧੀਆ ਰੁੱਤ ਤੇ।
ਠੀਕ ਆ। ਰੇਟ 65,000।
ਹਾਂਜੀ ਹਾਂਜੀ।
ਇਸ ਤੋਂ ਅੱਗੇ ਬਈ 3 ਨੰਬਰ ਦੀ ਗੱਲ ਕਰੀਏ ਤਾਂ।
ਇਹ ਵੀਰੇ ਤੀਜਾ ਸੂਆ ਸੂਗੀ ਵੀਰੇ ਗੱਭਣ।
ਠੀਕ ਆ, ਤੀਜਾ ਸੂਆ ਕਰਮ ਵਾਲੀ ਸੂਗੀ।
ਹਾਂਜੀ ਹਾਂਜੀ।
ਠੀਕ ਆ, ਕਿੰਨੇ ਦਿਨ ਪਏ ਬਈ ਸੇਵਕੇ ਦੇ?
ਇਹ ਦਿਨ ਵੀਰੇ ਲੈ ਜੂਗੀ 7-8 ਦਿਨ ਵੀਰੇ।
7-8 ਦਿਨ ਲੈ ਜੂਗੀ।
ਹਾਂਜੀ, ਲੈ ਜੂਗੀ।
ਠੀਕ ਆ, ਦੁੱਧ ਕਿੰਨਾ ਪਾ ਦੂ ਬਈ ਸੇਵਕ?
ਦੁੱਧ ਵੀਰੇ ਐਵੇਂ ਆਪਾਂ ਨੂੰ ਕਹਿਣ ਨੂੰ ਵੀਰੇ 35-30 ਕਹਿ ਦਈਏ।
ਠੀਕ ਆ।
ਗਾਂ 25 ਕਿਲੋ ਤੋਂ ਨਹੀਂ ਮਰਦੀ, ਬਹੁਤ ਵਧੀਆ ਜੰਗਲ ਦੀ ਤੈਨੂੰ ਵੀ ਝੋਲੀ ਲੱਗਦੀ ਆ।
25 ਕਿਲੋ ਖੁੱਲਾ ਦੁੱਧ ਪਾ ਦੂ। ਸਹੀ ਆ।
ਕਹਿਣ ਨੂੰ 40 ਕਿਲੋ ਵੀ ਕਹਿ ਦਈਏ, ਕਹਿ ਸਕਦੀ ਹੈ।
ਸਹੀ ਗੱਲ ਆ, ਸਹੀ ਗੱਲ।
ਹਾਂਜੀ।
ਲਓ ਬਈ।
ਲੇਵੇ ਲੂਵੇ ਤੇ ਨਾੜਾਂ ਨੂੜਾਂ ਬਹੁਤ ਵਧੀਆ ਵੇਲ ਇਹਦੇ ਵੀ।
ਲਓ ਬਈ, ਨਾੜਾਂ ਵੇਖੋ ਨਾ।
ਬਾਕੀ ਬਹੁਤ ਠੰਡੀ ਕਰਮ ਵਾਲੀ ਵੀਰੇ, ਠੰਡੀ ਬੈਠੇ।
ਇਹ ਵੀ ਬਹੁਤ ਆ, ਵੇਖ ਸਕਦੇ। ਲਓ।
ਅਜੇ ਤਾਂ ਮਾੜਾ ਮਾੜਾ ਹੀ ਆਉਂਦਾ ਇਹ।
ਬਈ ਸੇਵਕ, ਦਿਨ ਕਿੰਨੇ ਲੈ ਜੂ ਅੰਦਾਜ਼ਾ ਆ?
ਦਿਨ ਵੀਰੇ ਲੈ ਜੂ 7-8 ਦਿਨ ਵੀਰੇ।
7-8 ਦਿਨ ਲੈ।
ਹਾਂ, ਬਹੁਤ ਸੋਹਣੀ ਝੋਲੀ ਝੂਲੀ ਤਿਆਰ।
ਸੋਹਣਾ ਹਵਾਨਾ, ਗੈਗੂ ਚੰਗਾ, ਨਾੜਾਂ ਤੇ ਹਵਾਨੇ ਤੇ ਵੇਖੋਗੇ ਨਾ ਬਹੁਤ ਚੰਗੀਆਂ।
ਨਹੀਂ ਗਰਮੀ ਮੰਨੇ ਨਹੀਂ।
ਮਿਲਕ ਵੇਨ ਵੀ ਚੰਗੀ ਆ, ਫੇਸ ਕ੍ਰਾਸ ਅੰਗ ਜ਼ਰੂਰ ਆ, ਪਰ ਢਾਂਚਾ ਵੱਡਾ।
ਹਾਂ, ਥੋੜ੍ਹਾ ਜਿਹਾ ਹੈਗਾ। ਬਹੁਤ ਵੱਡੀ ਹੈ ਵੀਰੇ।
ਦੁੱਧ ਸੋਹਣਾ ਪਾਊਗੀ, 25 ਲੀਟਰ ਤੋਂ ਬਾਈ ਸੇਵਕਾਂ ਦਾ ਮਰਦੀ ਨਹੀਂ।
ਮਰਦੀ ਨਹੀਂ ਵੀਰੇ ਬਾਈ, ਘਰੇਲੂ ਫਾਰਮ ਤੇ ਲਈ ਆਪਾਂ ਵੀਰੇ ਯਾਰ।
ਠੀਕ ਆ, ਕੋਈ ਲਿੱਸੀ ਨਹੀਂ ਗੀ, ਕੋਈ ਫੋੜ ਛਾਂਗ ਨਹੀਂ।
ਨਾ, ਕੋਈ ਲਿੱਸਾ।
ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ ਬਹੁਤ ਸੋਹਣਾ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ।
ਚਾਰੇ ਪੱਖ ਤੋਂ ਗਾਂ ਜੇ ਗੱਲ ਕਰੀਏ ਸਾਫ ਸੁਥਰੀ ਆ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ।
ਇੱਕ ਗੱਲ ਆ ਵੀਰੇ ਮੇਨ ਝੋਲੀ ਝੂਲੀ ਵੀਰੇ ਬਹੁਤ ਅਸਲ ਆ ਵੀਰੇ ਗਾਂ ਨੂੰ।
ਬਾਕੀ ਦੁੱਧ ਸੇਵਾ ਦਾ। ਸਹੀ ਗੱਲ ਆ। ਸਹੀ।
ਜਿਵੇਂ ਨਾ ਆਪਾਂ ਵੀਡੀਓ ਦੇ ਵਿਹਣੇ ਆ, ਅਗਲਾ 50 ਕਿਲੋ ਕਹਦੇ ਲਈ 50 ਵੀ ਅਗਲਾ ਮੰਨ ਲਿਆ ਜੀ ਦਾ, ਪਰ ਵੀਰੇ 25 ਕਿਲੋ ਤੋਂ ਗਾਂ ਮਰਦੀ ਨਹੀਂ ਵੱਡੇ ਵੀਰੇ।
ਸਹੀ ਗੱਲ ਆ। ਸਹੀ ਗੱਲ ਆ। ਸਹੀ। ਵੈੜ ਸਾਫ ਸੁਥਰੀ ਆ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ।
ਬਾਹਲੀ ਸੁਥਰੀ ਆ ਵੀਰੇ, ਬਾਹਲੀ ਸਾਫ।
ਹਮੇਸ਼ਾ ਜੇ ਗੱਲ ਕਰੀਏ ਨਾ, ਬਾਈ ਕੋਲੇ ਆਈਦਾ ਰੂਟੀਨ ਦੇ ਵਿੱਚ ਹੀ, ਹਵਾਨੇ ਪੱਖ ਤੋਂ ਵਹਿੜਾਂ ਚੰਗੀਆਂ ਹੁੰਦੀਆਂ।
ਉਹ ਵੀਰੇ ਆਪਣੇ ਕੋਲ ਇੱਕ ਮਾਲਕ ਦੀ ਕਿਰਪਾ ਨਾਲ ਜਿੰਨਾ ਚਿਰ ਲੈਣੇ ਵੀਰੇ, ਜਾਂ ਮਤਲਬ ਵਧੀਆ ਥਣ ਲੇਵੇ ਦਾ, ਸਾਫ ਸੁਥਰਾ, ਸੀਲ ਠੰਡਾ।
ਠੀਕ ਠੀਕ,
ਚਲੋ ਮਤਲਬ ਕਈ ਵਿੱਚੋਂ ਆ ਵੀ ਜਾਂਦੀਆਂ ਵੀਰੇ, ਉਹ ਐਵੇਂ ਕਹਿ ਦਈਏ ਤੇ, ਪਰ ਹੋਊ ਆਪਣੇ ਕੋਲੇ ਵੀਰੇ ਸਫਾਈ ਵਾਲਾ ਡੰਗਰੀ ਵੀਰੇ।
ਸਹੀ ਗੱਲ ਆ। ਠੀਕ ਆ ਬਈ ਸੇਵਕ, ਇਹਦਾ ਰੇਟ ਕੀ ਰਹੂਗਾ?
ਹਾਂਜੀ ਵੀਰੇ, ਇਹ ਵੀਰੇ 85,000 ਦੀ ਗਾਂ ਵੀਰੇ ਆਪਾਂ ਦੇ ਦਾਂਗੇ। ਹੋਰ ਬੰਦੇ ਕੋਲ ਤਾਂ ਇੱਕ 5 ਦੀ ਹੈ, ਪਰ ਆਪਾਂ ਵੀਰੇ 85,000 ਦੀ ਗਊ ਦੇ ਦਾਂਗੇ ਵੀਰੇ।
85,000 ਦੀ ਦੇ ਦੇ। ਠੀਕ ਹੈ। ਲਓ ਵੀ 85,000 ਦੀ ਬਾਈਆਂ ਦਾ ਇਹ ਦੇ ਦਿਆਂਗੇ।
ਹਾਂਜੀ ਹਾਂਜੀ ਵੀਰੇ, ਹੋ ਜਾਂਦਾ ਵੀਰੇ, ਉਹ ਨਹੀਂ ਚਲੋ ਆਂਦਾ ਸੌ ਨਹੀਂ ਪਾਉਂਦੇ ਹੁੰਦੇ ਆਪਾਂ, ਪਰ ਜਿਵੇਂ ਹੁਣ ਜਾਨਵਰ ਵੀਰੇ ਚੰਗੇ ਆ, ਬਾਹਰ ਬੰਦਾ ਘੁੰਮ ਕੇ ਵਾਲਾ ਵੇਖ ਕੇ, ਦੁਨੀਆ ਸਿਆਣੀ ਸਰ ਆਪਾਂ ਨੂੰ।
ਬਾਕੀ ਮਾਨਤਾਨ ਮੌਕੇ ਤੇ ਹੋ ਹਾਂ, ਮੌਕੇ ਤੇ ਹੋ। ਸਹੀ ਗੱਲ ਆ। ਸਹੀ। ਠੀਕ, ਸਹੀ ਗੱਲ,
ਹੁਣ ਗਾਂ ਵੀਰੇ ਕਿੱਡੀ ਗਾਂ ਵੀਰੇ ਘਰੇ ਹੋਵੇ ਘਰੇਲੂ ਬੰਦਾ ਇੱਕ 10 ਮੰਗੇ ਵੀਰੇ, ਇਹ ਜੀ ਗਾਂ ਦੀ ਝੋਲੀ ਝੋਲੀ ਹੋਵੇ।
ਸਹੀ ਗੱਲ ਆ। ਸਹੀ। ਬਾਕੀ ਬਾਈ ਚੈਲੰਜ ਕਰਦਾ ਹੁੰਦਾ, ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਾਓ ਜੀ, ਆਪਣਾ ਰੇਟ ਪਾਸੇ ਨਾਲੋਂ 10,000 ਰੁਪਈਆ ਡਾਊਨ ਹੋਊਗਾ।
ਹਾਂ ਨਹੀਂ, ਆਪਣਾ ਰੇਟ ਜਾਇਜ਼ ਹੋਊਗਾ ਵੀਰੇ। ਹਾਂਜੀ,
ਤੇ ਵਾਕਈ ਦੋਸਤੋ ਤੁਹਾਨੂੰ ਆਹ ਗਾਂ ਤੋਂ ਜੱਜਮੈਂਟ ਹੋਣੀ ਆ, ਇੰਨੇ ਦੀ ਕੋਈ ਦੇਣੀ ਨਹੀਂ ਸੀ ਕਿਸੇ ਨੇ ਜੇ ਕਿਸੇ ਹੋਰ ਵੀਰ ਕੋਲ।
ਬਹੁਤ ਸੋਹਣੀ ਹੈ ਵੀਰੇ ਗਾਂ ਕਰਮ ਵਾਲੀ, ਜਿਵੇਂ ਜਿਵੇਂ ਗਾਂ ਦੀਆਂ ਚਵਾਈਆਂ ਹੋਣਗੀਆਂ ਵੀਰੇ, ਜਿਵੇਂ ਜਿਵੇਂ ਗਾਂ ਉਨੀ ਨਿਖਰੂ ਵੀਰੇ।
ਸਹੀ ਗੱਲ, ਸਹੀ ਗੱਲ ਆ। ਸਹੀ ਗੱਲ ਆ।
ਹਾਂ ਗਾਂ ਅਸਲ ਆਪਾਂ ਚਲੋ ਤਾਜੀ ਵੀਡੀਓ ਗਾਂ 4-5 ਨੰਬਰ ਦੁੱਧ ਤੇ ਆ ਕੇ ਪਸ਼ੂ ਬਣਦਾ ਵੀਰੇ ਕਿ ਨਹੀਂ।
ਸਹੀ ਗੱਲ ਆ ਵੀ ਹਜੇ ਤਾਂ ਸੇਵਾ ਸੰਭਾਲ ਹੋਊਗੀ ਜਿਵੇਂ ਜਿਵੇਂ ਜੇ ਗੱਲ ਕਰੀਏ।
ਹਾਂਜੀ ਵੀਰੇ, ਪਰ ਵੀਰੇ ਇਹਦਾ ਢਾਂਚਾ ਬਹੁਤ ਚੰਗਾ ਗਾਂ ਦਾ, ਮਤਲਬ ਜਰਸੀ ਵਾਲਾ ਕਹਿੰਦਾ ਪੰਜਾਬ ਵਾਲੀ ਜਰਸੀ ਵੀਰੇ ਇਹ ਆ ਪਹਿਲਾਂ ਵਾਲੀ ਆਪਣੀ ਬਰੀਡ ਜਿਹੜੀ ਪੰਜਾਬ ਹੁੰਦੀ ਘਰੇਲੂ ਗਾਂ।
ਸਹੀ, ਸਹੀ ਗੱਲ ਆ। ਸਹੀ ਗੱਲ ਆ। ਸਹੀ ਗੱਲ।
ਹਾਂਜੀ
ਲਓ ਵੀ ਜਿਹੜੇ ਵੀਰ ਦੇ ਪਸੰਦ ਹੋ।
ਤੇ ਬਈ ਆਉਂਦਾ।
ਲਓ ਵੀ ਬਾਈ ਦਾ ਪਿੰਡ ਹੈਗਾ ਧੌਲਾ ਕਿੰਗਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ। ਅੱਜ ਦੀ ਵੀਡੀਓ ਦੇ ਵਿੱਚ ਬਾਈ ਸੇਵਕ ਕੋਲੇ ਤਿੰਨ ਨਗ ਸੀ, ਤਿੰਨਾਂ ਦੀ ਪ੍ਰੋਪਰ ਤੁਹਾਨੂੰ ਡਿਟੇਲ ਲੈਤੀ। ਕੋਈ ਵੀ ਨਗ ਤੁਹਾਡੇ ਪਸੰਦ ਆਵੇ ਤਸੱਲੀ ਤੁਸੀਂ ਕਰ ਲੈਣੀ ਆ। ਵੈਸੇ ਪਸ਼ੂ ਜੇ ਗੱਲ ਕਰੀਏ ਸਾਫ ਸੁਥਰੇ ਆ। ਤੇ ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।